ਦੋਸਤੋ, ਲਿਵ ਇਨ ਰਿਲੇਸ਼ਨਸ਼ਿਪ ਨੂੰ ਲੈ ਕੇ ਦੇਖਿਆ ਜਾਵੇ ਬੇਹੱਦ ਗੰਦ ਪਿਆ ਪਿਆ। ਬਿਨਾਂ ਵਿਆਹ ਕਰਾਏ ਜਿਵੇਂ ਮਰਜ਼ੀ ਰਹੀ ਜਾਓ, ਜੋ ਮਰਜ਼ੀ ਆਪਸੀ ਰਿਲੇਸ਼ਨ ਬਣਾਈ ਚੱਲੋ, ਫਿਰ ਕਹਿ ਦਿੰਦੇ ਨੇ ਜਿਸ ਤਰ੍ਹਾਂ ਲਿਵ ਇਨ 'ਚ ਰਹਿੰਦੇ ਹਾਂ, ਸਾਡੀ ਮਰਜ਼ੀ ਹੈ। ਕੋਰਟਾਂ ਦੇ ਵਿੱਚ ਵੀ ਜਾ ਕੇ ਜੇ ਦੇਖਿਆ ਜਾਵੇ ਬਹੁਤੇ ਤੌਰ ਦੇ ਉੱਤੇ ਰਾਹਤ ਨਹੀਂ ਮਿਲਦੀ ਅਗਲਿਆਂ ਨੂੰ, ਅਤੇ ਕਿੰਨੇ ਕਲੇਸ਼ ਨੇ ਇਹਦੇ 'ਤੇ। ਅਤੇ ਆਉਂਦਾ ਇੱਕ ਉਹ ਤਾਂ ਹੈਗੇ ਨੇ ਜਿਹੜੇ ਵਿਆਹੇ ਹੋਏ ਆਉਂਦੇ ਨੇ। ਸਭ ਤੋਂ ਵੱਡੀ ਗੱਲ ਇਹ ਵੀ ਹੈ ਵੀ ਜਿਹੜੇ ਵਿਆਹੇ ਹੋਏ ਨਹੀਂ ਹੈਗੇ, ਉਹਨਾਂ ਦੇ ਵਾਸਤੇ ਸਭ ਤੋਂ ਵੱਡਾ ਇੱਕ ਉਹ ਆਪਸ਼ਨ ਉਹਨਾਂ ਨੇ ਬਣਾ ਲਈ ਹੈ ਵੀ ਵਿਆਹ ਕਰਾਉਣ ਦੀ ਲੋੜ ਨਹੀਂ, ਆਈਂ ਮੌਜਾਂ ਖੋਜਾਂ ਲੁੱਟ ਲਓ ਅਤੇ ਇੱਕ ਸਮਾਂ ਬਿਤਾ ਲਓ, ਜਾਂ ਜਿੰਨਾ ਚਿਰ ਰਹਿਣਾ ਰਹੋ, ਨਹੀਂ ਫਿਰ ਆਪਦਾ ਆਜ਼ਾਦ ਪੰਛੀ ਵਾਂਗੂ ਘੁੰਮੋ। ਪਰ uttrakhand ਵਾਲਿਆਂ ਨੇ ਬਹੁਤ ਵਧੀਆ ਚੀਜ਼ ਕਰੀ ਆ। uttrakhand ਵਾਲਿਆਂ ਨੇ ਕਮਾਲ ਕਰਤੀ ਲਿਵ ਇਨ ਵਾਲਿਆਂ ਵਾਸਤੇ ਕਿ ਉਹਨਾਂ ਨੇ ਅਜਿਹਾ ਜੁਗਾੜ ਬਣਾਤਾ ਕਿ ਹੁਣ ਉਹਨਾਂ ਦੇ ਮਾਂ ਪਿਓ ਨੂੰ ਦੱਸਣਾ ਹੀ ਪਿਆ ਕਰੂਗਾ। ਕਹਿੰਦੇ ਯਾਨੀ ਕਿ ਜਦੋਂ ਬੱਚਿਆਂ ਦੇ ਮਾਂ ਪਿਓ ਨੂੰ ਪਤਾ ਲੱਗਿਆ ਲੱਗ ਗਿਆ ਤਾਂ ਅੱਧੇ ਤੋਂ ਜ਼ਿਆਦਾ ਤਾਂ ਵੀ ਭੱਜਿਆ ਕਰਨਗੇ। ਇਹਦੇ 'ਚ ਨਿਊਜ਼ ਏਟੀਨ ਨੇ ਜਾਣਕਾਰੀ ਸਾਂਝੀ ਕਰੀ ਹੈ, ਕਹਿੰਦੇ ਕਿ ਸਮਾਨ ਨਾਗਰਿਕਤਾ ਸੰਹਿਤਾ uttrakhand ਦੇ ਅਨੁਸਾਧਨ ਰਿਪੋਰਟ ਅੱਜ ਜਾਰੀ ਕਰ ਦਿੱਤੀ ਗਈ ਹੈ ਤੇ ਇਹਦੇ ਬਿੱਲ ਦੇ ਵਿੱਚ ਇਸ ਸਾਲ ਦੇ ਅਖੀਰ ਤੱਕ ਲਾਗੂ ਕੀਤਾ ਜਾਊਗਾ ਤੇ ਯੂਸੀਸੀ ਬਿੱਲ ਨੂੰ ਲਾਗੂ ਕਰਨ ਵਾਲਾ uttrakhand ਦੇਸ਼ ਦਾ ਪਹਿਲਾ ਸੂਬਾ ਹੈ ਜਿਹੜਾ ਉਹ ਬਣ ਜਾਊਗਾ। ਯੂਸੀਸੀ ਬਿੱਲ ਦੇ ਵਿੱਚ ਕਹਿੰਦੇ ਵਿਆਹ ਤੇ ਤਲਾਕ ਤੇ ਉੱਤਰਾਅਧਿਕਾਰੀ livinRelationship ਦੇ ਨਿਯਮਾਂ ਦੇ ਬਾਰੇ ਵਿਸਤਾਰ ਦੇ ਵਿੱਚ ਚਰਚਾ ਕੀਤੀ ਗਈ ਹੈ ਤੇ ਇਸ ਅਨੁਸੰਧਾਨ ਰਿਪੋਰਟ ਦੇ ਵਿੱਚ ਚਾਰ ਅਲੱਗ-ਅਲੱਗ ਭਾਗਾਂ ਦੇ ਵਿੱਚ ਵੰਡਿਆ ਗਿਆ। ਇਹਦਾ ਸਰਵਜਨਿਕ ਕਰਨ ਦਾ ਉਦੇਸ਼ ਇਹ ਵੀ ਹੈ ਕਿ ਇਹ ਲਾਗੂ ਕਰਨ ਤੋਂ ਪਹਿਲਾਂ ਕਾਨੂੰਨਾਂ ਦੇ ਬਾਰੇ, ਨਵੇਂ ਕਾਨੂੰਨਾਂ ਦੇ ਬਾਰੇ ਸੂਬੇ ਦੀ ਜਨਤਾ ਚੰਗੀ ਤਰ੍ਹਾਂ ਸਮਝ ਲੇ ਤੇ ਇਹਦੇ ਖੰਡ ਦੇ ਤਿੰਨਾਂ ਦੇ ਸਹਿਵਾਸੀ ਸੰਬੰਧ ਦੇ ਬਾਰੇ ਵਿੱਚ ਪਤਾ ਲੱਗ ਸਕੇ। ਪੇਜ ਕਹਿੰਦੇ ਇੱਕ ਸੌ ਅਠਾਹਠ ਤੋਂ ਲੈ ਕੇ ਇੱਕ ਸੌ ਇਕਹੱਤਰ ਤੱਕ ਲਿਵ ਇਨ ਦੇ ਬਾਰੇ ਵਿਸਤਾਰ ਦੇ ਵਿੱਚ ਚਰਚਾ ਕੀਤੀ ਗਈ ਹੈ। ਯੂਨੀਫਾਰਮ ਸਿਵਲ ਕੋਡ ਦੇ ਵਿੱਚ livinRelationship ਨੂੰ ਲੈ ਕੇ ਸਭ ਤੋਂ ਜ਼ਿਆਦਾ ਚਰਚਾ ਕੀਤੀ ਗਈ ਹੈ। ਦੇਸ਼ ਦੇ ਵਾਧੇ ਇਸ ਚੱਲਣ ਦੇ ਵਿੱਚ ਸਰਕਾਰ ਨੇ ਗੰਭੀਰਤਾ ਵਿਚਾਰ ਕੀਤਾ ਹੈਗਾ ਤੇ ਕਿਉਂਕਿ ਅਜਿਹੀਆਂ ਘਟਨਾਵਾਂ ਦੇਖਣ ਦੇ ਵਿੱਚ ਆਈਆਂ ਨੇ ਕਿ ਵਿਆਹ ਦੀ ਆਪਸੀ ਸਹਿਮਤੀ ਦੇ ਰਹਿਣ ਵਾਲੇ ਜੋੜਿਆਂ ਦੇ ਵਿੱਚ ਆਪਸੀ ਜ਼ਿੰਮੇਵਾਰੀ, ਸੰਪਤੀ ਵਿਵਾਦ, ਸੰਤਾਨ ਉਤਪਤੀ ਤੇ ਫਿਰ ਉੱਤਰਾਅਧਿਕਾਰੀ ਨੂੰ ਲੈ ਕੇ ਵਿਵਾਦ ਜਿਹੜਾ ਉਹ ਸ਼ੁਰੂ ਹੋ ਗਏ ਨੇਗੇ। ਯੂਸੀਸੀ ਦੇ ਵਿੱਚ livinRelationship ਨੂੰ ਲੈ ਕੇ ਕਈ ਨਿਯਮ ਬਣਾਏ ਗਏ ਨੇਗੇ। ਉਹਨਾਂ ਦਾ ਪਹਿਲਾ ਨਿਯਮ ਤਾਂ ਇਹੀ ਹੈ ਕਿ ਜੇਕਰ ਲਿਵਨਸ਼ਿਪ ਦੇ ਵਿੱਚ ਰਹਿਣ ਵਾਲੇ ਰਜਿਸਟ੍ਰੇਸ਼ਨ ਕਰਾਉਣੀ ਹੋਊਗੀ, ਅਠਾਰਾਂ ਤੋਂ ਇੱਕੀ ਅਠਾਰਾਂ ਤੋਂ ਇੱਕੀ ਸਾਲ ਤੱਕ ਦੇ ਜੋੜੇ ਹੀ ਲਿਵਨਸ਼ਿਪ livinRelationship ਦੇ ਵਿੱਚ ਰਹਿਣ ਦੇ ਲਈ ਰਜਿਸਟ੍ਰੇਸ਼ਨ ਕਰਾਉਣਾ ਹੋਊਗਾ। ਰਜਿਸਟ੍ਰੇਸ਼ਨ ਕਰਾਉਣ ਲਈ ਲੜਕਾ ਲੜਕੀ ਦੇ ਮਾਤਾ ਪਿਤਾ ਨੂੰ ਵੀ ਸੂਚਨਾ ਸਰਕਾਰ ਦੀ ਵੱਲੋਂ ਦਿੱਤੀ ਜਾਊਗੀ। ਮਾਤਾ ਪਿਤਾ ਦੀ ਅਨੁਮਤੀ ਤੋਂ ਬਾਅਦ ਹੀ livinRelationship ਦਾ ਰਜਿਸਟ੍ਰੇਸ਼ਨ ਕੀਤਾ ਜਾਊਗਾ। ਜੇਕਰ ਲਿਵ ਇਨ ਦੇ ਵਿੱਚ ਰਹਿਣ ਵਾਲੇ ਜੋੜੇ ਉਮਰ ਇੱਕੀ ਸਾਲ ਤੋਂ ਅਧਿਕ ਹੈ ਤੇ ਉਹਨਾਂ ਦੀ ਰਜਿਸਟ੍ਰੇਸ਼ਨ ਕਰਵਾਉਣਾ ਹੈਗਾ, ਪਰ ਉਹਨਾਂ ਦੇ ਮਾਤਾ ਪਿਤਾ ਸਹਿਮਤੀ ਜ਼ਰੂਰੀ ਨਹੀਂ ਹੋਊਗੀ। ਲਿਵ ਇਨ ਦੇ ਵਿੱਚ ਰਹਿਣ ਵਾਲੇ ਕਪਲ ਦੇ ਲਈ ਆਪਦੇ ਰਿਲੇਸ਼ਨ ਤੋਂ ਰਜਿਸਟ੍ਰੇਸ਼ਨ ਕਰਾਉਣ ਦੇ ਲਈ ਔਨਲਾਈਨ ਪਲੇਟਫਾਰਮ ਜਾਂ ਮੋਬਾਈਲ ਐਪ ਦਾ ਇਸਤੇਮਾਲ ਕੀਤਾ ਜਾ ਸਕਦਾ ਹੈਗਾ। livinRelationship 'ਤੇ ਰਹਿਣ ਵਾਲਿਆਂ ਦੇ ਵਿੱਚ ਤੀਹ ਦਿਨ ਦੇ ਅੰਦਰ ਅੰਦਰ ਰਜਿਸਟ੍ਰੇਸ਼ਨ ਕਰਾਉਣੀ ਹੋਊਗੀ। ਜੇਕਰ ਕਪਲ ਅਜਿਹਾ ਨਹੀਂ ਕਰਦਾ ਹੈਗਾ ਤਾਂ ਉਹ ਦਸ਼ਾ ਕੈਦ ਹੋ ਤੇ ਜੁਰਮਾਨੇ ਦਾ ਪ੍ਰਾਵਧਾਨ ਰੱਖਿਆ ਗਿਆ। ਸਭ ਤੋਂ ਵਧੀਆ ਗੱਲ ਹੈ ਵੀ uttrakhand ਵਾਲਿਆਂ ਨੇ ਕਮ ਸੇ ਕਮ ਰੂਲ ਰੈਗੂਲੇਸ਼ਨ ਤਾਂ ਇੱਥੇ ਬਣਾਈ, ਕਿਉਂਕਿ ਜ਼ਿਆਦਾਤਰ ਰੂਲ ਰੈਗੂਲੇਸ਼ਨ ਨਾ ਹੋਣ ਦੇ ਚੱਲਦੇ ਇਹਦੇ 'ਚ ਲੋਕ ਬਹੁਤ ਨਜਾਇਜ਼ ਫਾਇਦਾ ਉਠਾ ਰਹੇ ਨੇ। ਤੇ livinRelationship ਵਾਲਾ ਜਿਹੜਾ ਸਿਸਟਮ ਜਿਸ ਤਰ੍ਹਾਂ ਦੇ ਨਾਲ ਚੱਲਣ ਚੱਲਿਆ, ਅੱਜ ਕਹਿ ਸਕਦੇ ਹਾਂ ਵੀ ਅੱਜ ਦੇ ਵਾਧੇ ਸਮਾਜ ਜਾਂ ਲਾ ਲਈਏ ਅੱਜ ਦੇ ਵਧਦੇ ਚਲਨ ਨੂੰ ਲੈ ਕੇ, ਅੱਜ ਦੀ ਵੱਧਦੀ ਤਕਨਾਲੋਜੀ ਅਤੇ ਸਾਡੇ ਉੱਚ ਵਿਚਾਰਾਂ ਨੂੰ ਦੇਖਦੇ ਹੋਏ ਇਹ ਚੀਜ਼ ਦੀ ਬੇਹੱਦ ਲੋੜ ਹੈਗੀ, ਅਤੇ ਜਿਹੜਾ uttrakhand ਵਾਲਿਆਂ ਨੇ ਕਰਿਆ, ਲੱਗਦਾ ਵੀ ਇਹਦਾ ਪੋਜ਼ੀਟਿਵਲੀ ਇੰਪੈਕਟ ਆਊਗਾ। ਸਭ ਤੋਂ ਵੱਡੀ ਗੱਲ ਤਾਂ ਪਰਿਵਾਰਾਂ ਨੂੰ ਪਤਾ ਲੱਗਿਆ ਕਰੂਗਾ ਕਿ ਉਹਨਾਂ ਦੇ ਜਵਾਕ ਕੀ ਕਰ ਰਹੇ ਨੇ। ਅੱਜ ਜਿੰਨੇ ਵੀ ਜਵਾਕ ਪੀਜੀਆਂ 'ਚ ਪੜ੍ਹਨ ਆ ਰਹੇ ਨੇਗੇ, ਚੰਗੀ ਸਿੱਖਿਆ ਲੈਣ ਵਾਸਤੇ ਜਦੋਂ ਦੂਜੇ ਸੂਬਿਆਂ 'ਚ ਜਾ ਰਹੇ ਨੇ ਜਾਂ ਸ਼ਹਿਰਾਂ 'ਚ ਜਾ ਰਹੇ ਨੇਗੇ ਵੱਡਿਆਂ 'ਚ, ਤਾਂ ਉੱਥੇ ਹੁੰਦਾ ਇਹ ਹੈ ਵੀ ਕੁੜੀਆਂ ਮੁੰਡੇ ਰਹੀ ਜਾਂਦੇ ਨੇ, ਪਤਾ ਲੱਗਦਾ ਨਹੀਂ, ਮਾਂ ਪਿਓ ਓਨਾ ਚਿਰ ਹਨੇਰੇ 'ਚ ਰਹਿੰਦੇ ਨੇ। ਕੱਲ੍ਹ ਨੂੰ ਜਦੋਂ ਕੋਈ ਕਲੇਸ਼ ਖੜ੍ਹਾ ਹੁੰਦਾ ਜਾਂ ਨੂੰ ਸਿਆਪਾ ਛਿੜਦਾ, ਫਿਰ ਪਤਾ ਲੱਗਦਾ ਵੀ ਭਾਈ ਇਹ ਤਾਂ ਹੋਰ ਹੀ ਚੰਦ ਚੜ੍ਹਾਈ ਗਏ ਨੇ। ਪੜ੍ਹਾਈ ਤਾਂ ਜਿਹੜੀ ਹੋਈ ਹੋਈ ਉਹ ਆਪਣੀ ਥਾਂ 'ਤੇ ਹੈ, ਪਰ ਇਹਦੇ ਬਾਰੇ ਬਾਕੀ ਸਟੇਟਾਂ ਨੂੰ ਵੀ ਇਹ ਸੋਚਣਾ ਹੋਊਗਾ। ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ? ਆਪਦੀ ਰਾਏ ਜ਼ਰੂਰ ਸਾਂਝੀ ਕਰਿਓ।